ਹੈਲੋ ਗਾਇਸ, ਸਤਿ ਸ੍ਰੀ ਅਕਾਲ। Welcome ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਜੀ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਪਵਿੱਤਰ ਮੱਸਿਆ ਦਾ ਦਿਹਾੜਾ ਤੇ ਅਸੀਂ ਸਵੇਰ ਦਾ ਪਲਾਨ ਕੀਤਾ ਸੀ ਕਿ ਜਾਣਾ ਹੈ, ਫਿਰ ਰਾਤ ਨੂੰ ਡਿਊਟੀ ਆ ਗਈ, ਸਵੇਰੇ ਤੜਕੇ ਨਹੀਂ ਜਾਣ ਹੋਇਆ। ਇਸ ਕਰਕੇ ਹੁਣ ਆਪਾਂ ਪਲਾਨ ਬਣਾਇਆ ਤੇ ਹੁਣ ਅਸੀਂ ਬਾਬਾ ਬਕਾਲਾ ਸਾਹਿਬ ਮੱਥਾ ਟੇਕਣ ਚੱਲੇ ਹਾਂ। ਆਲ ਫੈਮਿਲੀ, ਸੁਖਵੀਰ ਵੀ ਰੈਡੀ ਹੈ, ਸਾਰੇ ਹਰਪ੍ਰੀਤ ਹੋਣਾ ਰੈਡੀ ਹੈ, ਉਹ ਪਿੱਛੇ ਸੁਖਵੀਰ, ਰਾਜਵੀਰ ਸਾਰੇ ਰੈਡੀ ਹੈ। ਅੱਜ ਅਸੀਂ ਜੈਲੋ ਦਸਤਾਰਾਂ ਸਜਾਈਆਂ ਸਾਰਿਆਂ ਨੇ, ਪੂਰੀ ਫੈਮਿਲੀ ਨੇ। ਦੇਖੋ, ਜੈਲੋ ਦਸਤਾਰਾਂ ਸਜਾਈਆਂ ਅੱਜ ਸਾਰਿਆਂ ਨੇ। ਆ ਸਾਰੇ ਯੈਲੋ ਯੈਲੋ ਦਸਤਾਰਾਂ ਸਜਾਈਆਂ। ਹਾਂ, ਚਲੋ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਗੁਰੂ ਮਹਾਰਾਜ ਦੇ। ਹਾਂਜੀ ਗਾਇਸ, ਪਹੁੰਚ ਗਏ ਅਸੀਂ ਬਾਬਾ ਬਕਾਲਾ ਸਾਹਿਬ। ਗੱਡੀ ਲਾ ਲਈ ਪਾਰਕਿੰਗ। ਅੱਜ ਨਾ ਪਾਰਕ ਤੇ ਕਾਫੀ ਅੱਜ ਰਸ਼ ਹੈ। ਬਾਹਰ ਨਹੀਂ ਤੇ ਸਾਈਡ ਤੇ ਨਾ ਇੱਕ ਪਾਰਕਿੰਗ ਬਣਾਈ ਇਹਨਾਂ ਨੇ, ਉਧਰ ਲਾਈ ਗੱਡੀ ਤੇ ਸੰਗਤ ਕਾਫੀ ਆ।
ਗਾਇਜ਼, ਹੁਣ ਅਸੀਂ ਜਾ ਰਹੇ ਅੰਦਰ ਮੱਥਾ ਟੇਕਣ। ਰਾਜਵੀਰ। ਸੰਗਤ ਹੈਗੀ ਆ ਕਾਫੀ। ਚਲੋ ਦਰਸ਼ਨ ਕਰਦੇ ਆ, ਤੁਹਾਨੂੰ ਵੀ ਕਰਾਉਨੇ ਆ। ਇਹ ਜੀ ਜੋੜਾ ਘਰ, ਪਹਿਲਾਂ ਜੋੜੇ ਜਮ੍ਹਾਂ ਕਰਾਵਾਂਗੇ, ਫਿਰ ਆਪਾਂ ਕਰਾਂਗੇ ਦਰਸ਼ਨ ਅੰਦਰ। ਜੁੜੇ ਰਹੋ ਵਲੌਗ ਦੇ ਨਾਲ ਗਾਇਜ਼ ਐਂਡ ਤੱਕ। ਗਾਇਜ਼, ਘੁੰਮਣ ਗਏ ਨੇ ਅੰਦਰ ਜੋੜੇ ਜਮ੍ਹਾਂ ਕਰਾਉਣ।
ਇੱਕ ਛੋਟੇ ਵਾਲੇ
ਸਮੋਸੇ ਲੈ ਕੇ ਜਾਣੇ ਕਹਿੰਦਾ ਛੋਟੇ ਵਾਲੇ। ਨਹੀਂ, ਉਹ ਲੈ ਕੇ ਜਾਵਾਂਗੇ ਜਿਹੜੀਆਂ ਤਲੀ ਦੀਆਂ, ਪਾਪੜ ਤਲੀ ਦੇ ਨਾ, ਉਹ ਵਾਲੇ।
ਕਰੋ ਪਵਿੱਤਰ ਸਰੋਵਰ ਦੇ ਦਰਸ਼ਨ। ਚਲੋ ਕਰੋ ਇਸ਼ਨਾਨ।
ਫਿਰ ਪਤੰਗ ਕੱਟਿਆ ਗਿਆ, ਉਹ ਸਰੋਵਰ ਦੇ ਵਿੱਚ ਡਿੱਗਾ। ਪ੍ਰਸ਼ਾਦ ਲੈਣ ਗਿਆ ਸੁਖਵੀਰ, ਭੋਗ ਲਵਾਊਗਾ ਹੁਣ।
ਇੱਕ ਬੇਨਤੀ। ਸੁਣ ਲਓ ਪਿਆਰੇ।
ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਤੁਮੀ।
ਗਾਇਸ, ਸ਼ੀਸ਼ ਮਹਿਲ, ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ। ਹਾਂਜੀ ਹਾਂਜੀ, ਹਾਂ, ਚੇਅਰ ਲਾ ਕੇ। ਮੰਜੀ ਸਾਹਿਬ, ਤਪ ਸਥਾਨ ਭੋਰਾ ਸਾਹਿਬ। ਰਾਜਵੀਰ ਨੂੰ ਵੇਖਦੀਆਂ ਪਈਆਂ ਕੁੜੀਆਂ, ਉਹ ਭੱਜ ਗਈ। ਕਿੱਥੇ ਭੱਜ ਗਿਆ?
ਜੀ ਦਰਸ਼ਨ ਕਰ ਲਏ ਗੁਰੂ ਮਹਾਰਾਜ ਜੀ ਦੇ, ਹੁਣ ਅਸੀਂ ਛਕਾਂਗੇ ਪ੍ਰਸ਼ਾਦਾ। ਜਿੰਨੀ ਕੁ ਭੁੱਖ ਹੈਗੀ ਲੋੜ ਅਨੁਸਾਰ ਅਸੀਂ ਇੱਕ ਇੱਕ ਪ੍ਰਸ਼ਾਦਾ ਛਕਾਂਗੇ। ਦੇਖੋ ਚਲੋ, ਇਹ ਲੰਗਰ ਹਾਲ ਉਹਨਾਂ ਨੇ ਹੁਣ ਪਹਿਲਾਂ ਤੇ ਬੰਦ ਹੋ ਗਿਆ, ਨਵਾਂ ਲੰਗਰ ਹਾਲ ਖੁੱਲ੍ਹਾ ਹੁਣ। ਚਾਹ ਦੇ ਲੰਗਰ ਚੱਲਦੇ ਪਏ ਆ ਵਾਹਿਗੁਰੂ ਜੀ। ਚਾਹ ਬਾਅਦ ਚ ਛਕਦੇ ਆ, ਪਹਿਲਾਂ ਲੰਗਰ ਛਕ ਲਈਏ ਵਾਹਿਗੁਰੂ ਜੀ। ਇਹ ਲੰਗਰ ਹਾਲ ਨਵਾਂ ਜੀ ਤਿਆਰ ਹੋਣ ਦੇ ਆਇਆ। ਇਸ ਟੋਕਾ ਖਰੀਦਿਆ ਜਾ ਰਿਹਾ, ਤਿੰਨ ਪੱਤੀ।
ਚੈੱਕ ਕਰ ਲਈਏ ਮੈਂ ਕਿਹਾ।
ਹਾਂ, ਨਹੀਂ ਨਹੀਂ, ਕਰ ਲਓ, ਕਰ ਲਓ।
ਸਾਗ ਦਾ ਦੋ ਚੱਲਣ ਦਿਆ, ਤੁਹਾਨੂੰ ਪਤਾ।
ਦਾਣਾ ਨੀ ਚੱਲਦਾ। ਇਹ ਕੀ, ਇਹਦੇ ਵਿੱਚ ਉਹ ਲਾਣੀ ਪਊਗੀ ਇੱਥੇ, ਉਹ ਆਇਲ ਲਾਣਾ ਪਊਗਾ ਜਿਹੜਾ ਤੇਲ ਸਰੋਂ ਦਾ ਨਾ ਤੇਲ।
ਹਾਂਜੀ, ਹਾਂ, ਉਹ ਤੇਲ ਮਾੜਾ ਜਿਹਾ ਲਾ ਲਿਓ। ਹਾਂਜੀ, ਜੇ ਥੱਲੇ ਰੱਖੋਗੇ ਨਾ ਬਰਾਬਰ ਤਾਂ ਫਿਰ ਚੱਲੂ।
ਠੀਕ ਆ, ਹਾਂਜੀ ਹਾਂਜੀ, ਠੀਕ।
ਇੱਦਾਂ ਜੋ
ਆਉਂਦੇ ਆਉਂਦੇ ਗਾਇਸ ਸਾਨੂੰ ਲੱਗ ਗਈ ਹੁਣ ਭੁੱਖ। ਭੁੱਖ ਨਹੀਂ, ਮਤਲਬ ਚਸਕਾ। ਘੁੰਮਣ ਸਾਹਿਬ ਗਏ ਨੇ ਹੁਣ ਕਰਾਉਣ ਲੱਡੂ ਕਰਾਰੇ। ਲੱਡੂ ਕਰਾਰੇ ਇੱਥੇ ਗਏ, ਲੱਡੂ ਕਰਾਰੇ, ਲੱਡੂ ਕਰਾਣੇ ਕਰਾਉਣ, ਲੱਡੂ ਕਰਾਰੇ ਕਰਾਉਣ ਗਏ ਆ।
ਕਰਨ ਗਏ।
ਕਰਨ ਗਏ ਨਹੀਂ, ਕਰਾਉਣ ਗਏ।
हमने टोका पीछे रख दिया है।
ਓਕੇ।
ਲੱਡੂ ਕਰਾਰੇ।
ਲੱਡੂ ਕਰਾਰੇ।
ਹਾਂ ਹਾਂ,
ਲੱਡੂ ਆ ਗਏ, ਲੱਡੂ ਆ ਗਏ, ਲੱਡੂ
ਉਹ ਮੇਰੇ ਵਾਲੇ ਨਹੀਂ ਆਏ।
ਤੇਰਾ ਰੈਡੀ, ਤੂੰ ਸੌਸ ਨਹੀਂ ਪਾਣੀ ਕੋਈ।
ਲੱਡੂ।
ਗਾਇਸ, ਹੁਣ ਮੈਕਡੀ ਤੋਂ ਅਸੀਂ ਲੱਡੂ ਕਰਾਰੇ ਖਾ ਲਏ ਨੇ। ਉਹ ਜੀ ਸਾਹਮਣੇ ਮੈਕਡੀ ਹੈ ਗਾਇਸ, ਇੱਥੋਂ ਅਸੀਂ ਟੱਬਰ ਨੇ ਲੱਡੂ ਕਰਾਰੇ ਖਵਾਤੇ ਇਹਨਾਂ ਨੂੰ। ਮੈਂ ਕਹਿ ਨਾ ਗਿਆ, ਕੁਝ ਖਵਾਇਆ ਨਹੀਂ ਰਸਤੇ ਚੋਂ ਨਾ, ਤੇ ਡਰਾਈਵ ਥਰੂ ਸਾਨੀ ਖਵਾਏ ਨੇ। ਆਹ ਦੇਖੋ, ਡਰਾਈਵ ਥਰੂ ਜਾ ਕੇ ਆਪਾਂ ਲੱਡੂ ਕਰਾਰੇ ਖਵਾਏ ਇਹਨਾਂ ਨੂੰ, ਤੇ ਕਰਾਰੇ ਜ਼ਿਆਦੇ ਹੋ ਗਏ ਸੀ, ਕਹਿੰਦੇ ਧੂੰ ਨਿਕਲ ਗਿਆ। ਉਹ ਤੋਂ ਬਾਅਦ ਮਿੱਠੀ ਗੋਲੀ ਖਵਾਤੀ ਮੈਂਟੋਸ ਦੀ ਇਹਨਾਂ ਨੂੰ। ਕਹਿ ਨਾ ਪਤਾ ਕਿੱਦਾਂ ਲੱਗੇਗਾ ਨਾ ਮੈਕਡੀ ਦੇ ਲੱਡੂ ਕਰਾਰੇ ਖਾਦੇ ਇਹਨਾਂ ਨੇ। ਪਿੱਛੇ ਵੀ ਦੇਖੋ ਹਵਾ ਚੱਲੀ ਜਾ ਰਹੀ ਹੈ ਇੰਨੇ ਕਰਾ। ਉਹ ਕਿੱਦਾਂ ਪਾਇਆ ਮੂੰਹ ਤੇ ਤੂੰ ਓਏ?
ਪਾਪਾ,
ਇਹ ਵੀ ਮੈਂਟੋਸ।
ਮੈਂ ਕਿਹਾ ਕਿਸੇ ਨੇ ਇਹ ਨੀ ਕਿਹਾ ਰਾਜੂ ਕੋਈ ਲਿਆਇਆ।
ਵਧਾਈਆਂ ਗਾਇਸ, ਵਧਾਈਆਂ ਵਧਾਈਆਂ।
ਮੈਂ ਕਿਸੇ ਨੇ ਇਹ ਨੀ ਕਿਹਾ ਰਾਜੂ ਕੋਈ ਨਵੀਂ ਲਿਆਇਆ।
ਆਹੋ, ਇਹ ਵੀ ਹੋ ਸਕਦਾ ਜੀ। ਉਹ ਸਾੜੀ ਬਣ ਗਿਆ।
ਦਾੜੀ ਖੋਲ ਲਾ ਹੁਣ।
ਤੇ ਬਹਿਣਾ ਗੱਲਾਂ ਤੋਂ ਤੁਹਾਨੂੰ।
ਠੀਕ ਹੈ ਜੀ। ਇਹ ਬਾਬਾ ਸਾਹਿਬ, ਮੈਂ ਮੱਥਾ ਟੇਕ ਆਈਏ।
ਆ ਗਿਆ ਤੂੰ, ਆ ਗਿਆ ਵਿੱਚ ਹੁਣ। ਗਾਇਜ਼, ਆਪਾਂ ਪਹੁੰਚ ਚੁੱਕੇ ਆ ਘਰ। ਵਧਾਈਆਂ ਅਸੀਂ ਦੇ ਰਹੇ ਸੀ। ਮੁੰਡਾ 8 ਸਾਲਾਂ ਬਾਅਦ ਆਇਆ ਉਹਨਾਂ ਦਾ ਪੱਕਾ ਹੋ ਕੇ। ਪਤਾ ਨਹੀਂ ਕਿਹੜੀ ਕੰਟਰੀ ਗਿਆ।
ਮੈਂ ਕਹਾਂ ਮੇਰਾ ਕੌਣ ਲੱਗਦਾ ਮੈਨੂੰ ਕੀ?
ਚਾਚੂ ਤੇਰਾ ਲੱਗਦਾ, ਚਾਚੂ।
ਚਾਚੂ।
ਨਿਕਲੋ ਦੋਸਤੋ, ਆਜੋ ਬਾਹਰ ਦੋਸਤੋ, ਨਿਕਲੋ ਬਾਹਰ।
ਬੈਗ ਚੱਕਣਾ ਚਾਚੂ।
ਰਾਜ ਵੀ ਸੌਂ ਗਿਆ। ਸੁਖਵੀਰ ਕੀ ਕਰਨ ਡਿਆ? ਨਿਕਲ ਤੇ ਲੈਣ ਦੇ ਮੈਨੂੰ।
ਜਾਓ ਯਾਰ ਜਲਦੀ।
ਗਾਇਸ, ਅਸੀਂ ਪਹੁੰਚ ਚੁੱਕੇ ਆ ਘਰ।
ਦੱਸਿਓ ਕੋਈ ਕੰਮ ਹੋਏਗਾ ਤੇ ਉਹ ਤੇ ਕਹਿੰਦਾ
ਆਂਦਿਆਂ ਨੂੰ ਫੋਨ ਆਇਆ ਭਾਜੀ ਦਾ।
ਭਾਈ ਨੂੰ ਕਿ ਆ ਜੀ ਮੇਰੇ ਕੋ।
ਭਾਜੀ ਨੂੰ ਮਿਲੋ ਸਾਡੇ, ਕੈਨੇਡਾ ਗਏ ਭਾਜੀ।
ਮੈਂ ਕਹਿੰਦਾ ਸੀ ਆ ਜੀ ਮੇਰੇ ਕੋ, ਭਾਈ ਨੂੰ ਕਹਿ ਦੀ ਨਹੀਂ ਕੰਮ ਹੋਏਗਾ ਤੇ। ਅੱਛਾ, ਬਸ ਬਸ।
ਗੱਪਾਂ ਛੱਪਾਂ ਮਾਰ ਰਹੇ ਨੇ।
ਵੇਖੋ ਮੇਰਾ
ਰਾਜਵੀਰ ਆ ਕਹਿੰਦਾ ਆ, ਨਾਲ ਹੀ ਵੇਖਿਆ ਆਨਸਰ ਆ ਗਿਆ।
ਕੋਈ ਗਲਤ ਨਹੀਂ।
ਰਾਜਵੀਰ,
ਉਹ ਕਹਿੰਦਾ ਮੇਰੀ ਤਾਰੀਫ ਹੋ ਗਈ, ਹੁਣ ਨਹੀਂ ਬੋਲਦਾ ਮੈਂ।
ਰਾਜਵੀਰ
ਦੇਖਦੇ ਆ ਹੁਣ।
ਭੱਜ ਗਿਆ।
ਉਧਰ ਗਿਆ।
ਆਹੋ, ਤੂੰ ਕਿਹੜੇ ਕੰਮ ਲੱਗਾ ਓਏ?
ਉਹ ਆਏ ਤੇ ਕੋਈ। ਹਾਂ, ਹਾਂਜੀ ਹਾਂਜੀ।
ਆ ਜਾ, ਆ ਜਾ।
ਕਿਹੜਾ?
Dash camera. ਹਾਂਜੀ ਹਾਂਜੀ।
ਕੀ ਹੋਇਆ?
ਇਹ ਮੈਂ ਪੁੱਤ ਵਾ।
ਹਾਂ
ਰਾਜਵੀਰ, ਸੁਖਵੀਰ ਨੇ ਤੇਰੀ ਮੰਮਾ ਲੈ ਲਈ।
ਕਿਤੇ ਗੱਡੀ 'ਚ ਮੈਂ।
ਹਾਂ ਹਾਂ, ਉਹ ਵੇਲੇ ਭਾ ਨੇ ਲੈ ਲਈ ਮੰਮਾ।
ਹਾਂਜੀ ਹਾਂਜੀ।
ਆ ਜਾ ਮੇਰਾ ਪੁੱਤ।
ਪਿਆ ਹੈ। ਆਹੋ, ਕੋਈ ਨਹੀਂ।
ਮੇਰਾ ਪੁੱਤ ਵਾ ਤੂੰ, ਤੂੰ ਮੇਰਾ ਪੁੱਤ ਵਾ, ਗੁੱਗਰਾ ਗੁੱਗਰਾ ਆ, ਗੁੱਗੂ ਗੁੱਗੂ ਆ ਨੋਨੂ।
ਆਹੋ, ਕਹਿੰਦੇ ਉਹਦਾ ਜ਼ਰੂਰੀ ਹੁੰਦਾ ਗੱਡੀ 'ਚ। ਹਾਂ ਹਾਂ, ਆਹੋ, ਧੋ ਲਿਆ।
ਸੁਖਵੀਰ ਮੇਰਾ ਪੁੱਤ ਏ।
हाँ, ले भांजा मेरा टकला हो गया, बहुत पैसा वाला हो गया।
ਓਏ,
ਸੁਖਵੀਰ ਆ ਜਾ।
हाँ, चलिए हाँ, चलिए घूमी करिए।
ਸੁਖਵੀਰ ਆਈ ਆਈ।
ਵਾਲ ਵੇਖ ਕਿੱਡੇ ਲੰਬੇ ਆ ਤੇਰੇ।
आजा।
ਤੁੜ ਤੁੜ।
आजा।
ਤੁੜ ਤੁੜ।
ਘੋੜਾ ਭਜਾਂਦਾ ਪਿਆ ਉੱਪਰ ਬਹਿ ਕੇ ਘੋੜਿਆਂ।
आजा। हाँ।
ਆਏ ਆਏ।
ਆਈ ਆਈ ਆਈ। ਆਈ ਆਈ।
रूबी का भी होना इसका। और तेरा चाचू
ਆਈ।
ਸ਼ਰਾਰਤੀ।
ਪੜਾਓ।
अमन।
ਆਏ ਆਏ।
ਆਏ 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 ਆਏ, ਉੱਠਣ ਦੇ ਮੈਨੂੰ।
ਉਹ ਤਾਂ ਲੱਗੀ ਨੀ।
ਆਜਾ।
ਆ ਵਾ ਵਾ।
ਅੱਬਾ ਅੱਬਾ।
ਇੱਧਰ ਆ ਤੂੰ, ਆ ਸਹੀ, ਤੂੰ ਇੱਧਰ ਆ, ਇੱਧਰ ਆ, ਇੱਧਰ ਆ,
ਬੈ ਬੈ। ਹਾਂ, ਦੀਦੀ ਕੀ ਕਹਿੰਦੀ?
फोटो है।
ਕਿਆ ਆ ਗਿਆ ਮੈਂ?
ਚੱਲ ਜਾ ਤੂੰ।
ਕਿਆ ਆ ਗਿਆ?
ਆ।
ਤੁਰ ਕੇ ਜਾ।
ਅੱਛਾ ਅੱਛਾ ਅੱਛਾ।
ਹੱਪ ਕਰ ਦੇ ਦੀਦੀ ਨੂੰ।
ਮੂੰਹ ਵੇਖੋ ਬਣਾਉਂਦਾ।
ਕਿਤਨਾ ਹੁੰਦਾ ਜਿੱਦਾਂ। ਆਜਾ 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 ਹੁਣ।
लगी रहा।
ਹੂੰ।
ਤੁੜ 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 ਤੁੜ। ਆਏ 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 ਆਏ।
ਮਾਮੀ ਗੁੜ ਵਾਲੀ ਚਾਹ ਪੀ ਕੇ ਆਇਆ ਉੱਥੇ, ਕਵੇ ਮੈਨੂੰ ਪਿਆਈ ਜਾਓ ਉੱਥੇ ਲੰਗਰ ਹਾਲ ਚ।
ਕਿੰਨੇ?
ਰਾਜਵੀਰ।
गुड़ वाला बना था।
ਲੰਗਰ ਛਕ ਕੇ ਬਾਅਦ ਚੋਂ ਬਾਹਰ ਲੱਗੀ ਸੀ ਗੁੜ ਵਾਲੀ ਚਾਹ।
अच्छा, लंगर छक के आया, की की बना था?
ਕੜੀ।
ਕੜੀ ਬਣੀ ਸੀ, ਦਾਲ।
हाँ, मैं भी कड़ी,
ਦਾਲ ਬਣੀ ਸੀ ਹੋਰ ਬਸ।
दाल कड़ी मैं भी खा खा।
ਚੌਲ ਨਹੀਂ ਬਣੇ।
ਚੌਲ ਨਹੀਂ ਬਣੇ, ਉਹਦੇ ਫੇਵਰੇਟ ਲੱਗਦੇ ਚੌਲ।
चावल भी बना, खीर भी बना था।
ਕੜੀ ਦੇ ਨਾਲ ਚੌਲ ਖਾਈਦੇ ਨਾ, ਤਾਂ ਕਰਕੇ ਕਹਿੰਦਾ ਚੌਲ ਨਹੀਂ ਬਣੇ।
चावल खीर।
ਉਹ ਚਾਹੀਦਾ ਉੱਥੇ ਵੀ ਹੈ ਨਾ, ਸ਼ਾਮ ਦਾ ਖੀਰ ਚਲਾਓ ਤੁਸੀਂ,
ਸਾਨੂੰ ਮਿਲੇ ਹੀ ਨਹੀਂ।
हाँ।
ਸੰਗਤ ਆਉਂਦੀ ਨਹੀਂ ਦੂਰੋਂ।
की
ਖੀਰ ਮੈਂ ਕਿਹਾ ਉੱਥੇ ਜਿੰਨੀ ਵਾਰ ਵੀ ਆਪਾਂ ਛਕਿਆ, ਮੈਨੂੰ ਲੱਗਦਾ ਖੀਰ ਮਿਲੀ ਨਹੀਂ ਨਾ।
ਆ ਜਿਹਨੂੰ ਜਿਹੜੀ ਪਸੰਦ ਆ, ਇਹਨਾਂ ਤੁਹਾਨੂੰ ਖੀਰ ਪਸੰਦ ਆ, ਤੁਸੀਂ ਕਿਹਾ ਖੀਰ ਚਾਹੀਦੀ ਆ, ਉਹ ਕਹਿੰਦਾ ਚੌਲ ਨਹੀਂ ਹੈਗੇ।
ਉਹ ਦਰਬਾਰ ਸਾਹਿਬ ਆਰਾ ਨਹੀਂ ਮਿਲ ਜਾਂਦੀ ਜਦੋਂ ਜਾਈਏ।
खीर भी बना था, चावल नाले कड़ी दाल मैं भी खा के आया था।
ਆ ਲੱਗਾ ਲੱਗਾ ਲੜਾ ਟੋਆ। ਤੂੰ ਨੀ ਮੇਰਾ ਕਾਕਾ, ਚੱਲ ਭੱਜ ਜਾ।
देखिए।
ਤੂੰ ਨੀ ਮੇਰਾ ਕਾਕਾ, ਆ ਮੇਰਾ ਕਾਕਾ ਸੁਖਵੀਰ। ਸੁਖਵੀਰ ਆ ਜਾ, ਪਪਾ ਪਾਲਾ। ਮੁਆ। ਆ ਦੇ ਆ ਦੇ ਮੁਆ, ਕਾਕੇ।
ਇੱਧਰ ਆਇਆ, ਥੱਲੇ ਨਾ ਡਿੱਗ ਜੀ।
ਨਹੀਂ, ਇੱਧਰ ਉਹਨੂੰ ਉਹ ਦਿਖਦਾ ਪਿਆ ਵਾ ਅਸਲ 'ਚ, ਉਹਦੇ ਪਿੱਛੇ ਪਿਆ ਰਹਿੰਦਾ। ਆ ਗਿਆ ਕਾਕਾ, ਆ ਗਿਆ ਮੇਰਾ ਛੋਟਾ ਕਾਕਾ ਆਈ। ਸੁਖੀਰ, ਹੁਣ ਤੂੰ ਪਰਾਂ ਕਰ, ਵੇਖੀ ਵੇਖੀ।
ਇਹਨੂੰ ਪਰਾਂ ਕਰ, ਇਹਨੂੰ ਪਰਾਂ ਕਰ। ਤੂੰ ਪਾਪੇ ਨੂੰ ਜੱਫੀ ਪਾ ਦੇ, ਪਾਪੇ ਨੂੰ ਪਾ ਕੇ ਕਰ ਦੇ।
ਆ ਜਾ, ਆ ਜਾ, ਆ ਜਾ।
ਆ ਜਾ।
ਕਹਿੰਦਾ ਹੁਣ ਨਾ ਤੈਨੂੰ ਮੈਂ ਦੱਸਦਾ।
ਹਾਂ।
ਮੂੰਹ ਦੇਖੀ ਨਾ।
ਆ ਗਿਆ, ਆ ਗਿਆ।
ਅੱਬਾ ਆ ਗਿਆ, ਅੱਬਾ ਵਾ।
ਅੱਬਾ।
ਅਰੇ ਮਾਨ ਵਾਲੀ ਗੱਲ ਵੇਖੀ।
ਅੱਬਾ, ਹਾਂ, ਅੱਬਾ। ਉਹ ਤੇ ਚੂੰਡੀਆਂ ਵੜਦਾ।
ਪਰਾਂ ਨਹੀਂ ਹੁੰਦਾ।
ਆਏ ਛੀ, ਹੱਥ ਗੰਦਾ ਹੋ ਗਿਆ ਤੇਰਾ। ਛੀ ਛੀ, ਗੰਦਾ ਹੋ ਗਿਆ ਹੱਥ।
ਪਾਪਾ ਵੱਲ ਜਾ।
ਨੱਕ ਚ ਉਂਗਲਾਂ ਪਾ ਕੇ ਨੱਕ ਤਾਂ ਨੂੰ ਖਿੱਚ ਕੇ ਅੱਗੇ ਉਹਦਾ ਨੱਕ ਬਹੁਤ
ਪਾਪਾ ਵੱਲ ਜਾਣਾ, ਕੀ ਕਰਨਾ?
ਆ ਜਾ ਰਾਜਵੀਰ।
ਆ ਇੱਧਰ।
ਆ ਜਾ, ਆ ਜਾ, ਇੱਧਰ ਆ ਜਾ।
ਪਾਪਾ ਵੱਲ ਜਾ, ਪਾਪਾ।
ਆ ਚਲੀਏ ਘੁੰਮੀ ਕਰ।
ਉਹਦੀਆਂ ਅੱਖਾਂ 'ਚ ਪਾਣੀ ਕੱਢਤਾ ਸੁਖਵੀਰ ਨੇ।
ਪਾਪਾ ਵੱਲ ਜਾ।
ਓ ਓ ਓ, ਆ ਮੇਰਾ ਪੁੱਤੂ, ਆ ਮੇਰਾ ਪੁੱਤੂ, ਮੇਰਾ ਸੋਹਣਾ ਪੁੱਤੂ।
ਪਾਪਾ ਗਿਆ, ਪਾਪਾ ਲੈ ਲਿਆ, ਪੱਪਾ ਪਾ ਲਓ ਪਾਪੇ ਨੂੰ। ਭਾਜੋ, ਭਾਜੋ, ਭਾਜੋ।
ਚਲ ਆ ਜਾਓ, ਚਲੀਏ। ਚਲ ਆ ਜਾਓ, ਆ ਜਾਓ।
ਪਾਪਾ, ਪਾਪਾ।
ਉਧਰ।
ਇੱਧਰ।
ਉਧਰ।
ਨਹੀਂ।